ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 23ਵਾਂ ਸ਼ਲੋਕ ਹੈ ਤੇ ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਇਸ ਦੁਨੀਆ ਵਾਲੀ ਭੱਜ ਦੌੜ ਹੈ ਜਿਹੜੀ, ਦੁਨਿਆਵੀ ਪਦਾਰਥਾਂ ਦੇ ਮੋਹ ਦੇ ਵਿੱਚ ਤ੍ਰਿਸ਼ਨਾ ਦੇ ਅਧੀਨ ਬੰਦਾ ਇਹਨਾਂ ਪਦਾਰਥਾਂ ਵਾਸਤੇ ਦੌੜਿਆ ਫਿਰਦਾ ਹੈ। ਇਹ ਸਾਰਾ ਜਗਤ ਹੀ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਮਾਇਆਵੀ ਪਦਾਰਥਾਂ ਦੇ ਪ੍ਰਭਾਵ ਹੇਠ ਜੀ ਰਿਹਾ ਹੈ। ਤੇ ਜੇ ਇਸ ਸੰਸਾਰ ਜਿਹੜਾ ਦੁਨੀਆ ਦੀ ਦੌੜ ਭੱਜ ਦੇ ਵਿੱਚ ਉਲਝਿਆ ਹੋਇਆ, ਤੇ ਸਤਿਗੁਰ ਕਹਿੰਦੇ ਨੇ, ਹੇ ਜੀਵ, ਜੇ ਤੇਰੇ ਉੱਤੇ ਉਸ ਮਾਲਕ ਦੀ ਮਿਹਰ ਹੋਈ ਹੈ, ਤੈਨੂੰ ਪਰਮਾਤਮਾ ਦੇ ਨਾਮ ਰੂਪੀ ਸੋਹਣੀ ਵਸਤੂ ਹੈ ਜਿਹੜੀ ਤੈਂ ਪ੍ਰਾਪਤ ਕਰ ਲਈ ਹੈ ਨਾ, ਤਾਂ ਹੁਣ ਇਹ ਗੱਠ ਹੈ ਜਿਹੜੀ, ਇਹ ਗਠੜੀ ਹੈ ਜਿਹੜੀ, ਇਹ ਪੰਡ ਹੈ ਨਾ ਜਿਹੜੀ, ਸਤਿਗੁਰ ਕਹਿੰਦੇ ਨੇ, ਇਹ ਹੁਣ ਤੂੰ ਇਹਨਾਂ ਮਾਇਆ ਦੇ ਪਿੱਛੇ ਭੱਜਣ ਵਾਲੇ ਲੋਕਾਂ ਦੇ ਮੂਹਰੇ ਨਾ ਖੋਲ੍ਹ। ਕਿਉਂ ਨਹੀਂ ਖੋਲ੍ਹਣੀ? ਕਬੀਰ ਸਾਹਿਬ ਕਹਿੰਦੇ ਨੇ, ਕਿਉਂਕਿ ਨਾ ਤਾਂ ਇਹ ਉਹ ਮੰਡੀ ਹੈ ਵੀ ਜਿੱਥੇ ਤੇਰੀ ਵਸਤੂ ਦਾ ਵਪਾਰ ਕਰਨ ਵਾਲਾ ਕੋਈ ਤੈਨੂੰ ਮਿਲੇਗਾ, ਤੇ ਨਾ ਹੀ ਇੱਥੇ ਇਸ ਨਾਮ ਰੂਪੀ ਪਰਮਾਤਮਾ ਦੀ ਬੰਦਗੀ ਰੂਪੀ ਵਸਤੂ ਦੀ ਕੋਈ ਪਰਖ ਕਰਨ ਵਾਲਾ ਹੈ, ਤੇ ਨਾ ਹੀ ਕੋਈ ਇਹਦਾ ਗਾਹਕ ਹੈ ਵੀ ਕੋਈ ਇਹਨੂੰ ਖਰੀਦ ਸਕੇ, ਭਾਵ ਕਿ ਤੇਰੇ ਕੋਲੋਂ ਲੈ ਸਕੇ ਇਹ, ਕਿਉਂਕਿ ਇਹ ਖਰੀਦੀ ਤਾਂ ਨਹੀਂ ਜਾ ਸਕਦੀ। ਇਹਦਾ ਮੁੱਲ ਹੈ ਜਿਹੜਾ ਉਹ ਦੁਨਿਆਵੀ ਵਿਕਾਰ ਛੱਡਣੇ ਪੈਣਗੇ ਤਾਂ ਪਰਮਾਤਮਾ ਦਾ ਨਾਮ ਮਿਲਣਾ ਹੈ, ਤਾਂ ਪਰਮਾਤਮਾ ਦੇ ਨਾਮ ਦੀ ਧੁਨ ਅੰਦਰ ਚੱਲਣੀ ਹੈ। ਪਾਤਸ਼ਾਹ ਕਹਿੰਦੇ ਨੇ ਇੱਥੇ ਗਾਹਕ ਹੀ ਨਹੀਂ ਕੋਈ, ਤੇ ਨਾ ਹੀ ਇਹਦਾ ਕਿਸੇ ਨੇ ਮੁੱਲ ਦੇਣਾ। ਪਾਤਸ਼ਾਹ ਕਹਿੰਦੇ ਨੇ ਇਹਦੀ ਕੀਮਤ ਨਹੀਂ ਪਾ ਸਕਦਾ ਕੋਈ, ਕਿਉਂਕਿ ਇਹ ਸੰਸਾਰ ਝਮੇਲਿਆਂ ਵਿੱਚ ਹੈ, ਉਲਝਿਆ ਹੋਇਆ ਜਗਤ ਹੈ ਜਿਹੜਾ, ਇਹ ਪਰਮਾਤਮਾ ਦੇ ਨਾਮ ਦੀ ਕਦਰ ਕੀਮਤ ਨੂੰ ਨਹੀਂ ਜਾਣ ਸਕਦਾ, ਕਿਉਂਕਿ ਸੰਸਾਰ ਭੁਲੇਖਿਆਂ ਵਿੱਚ ਹੈ, ਕਰਮ ਕਾਂਡਾਂ ਵਿੱਚ ਉਲਝਿਆ ਹੋਇਆ, ਆਪਦੀ ਹਉਮੈ ਵਿੱਚ ਤੁਰਿਆ ਫਿਰਦਾ ਹੈ। ਇਸ ਲਈ ਜੇ ਤੇਰੇ ਉੱਤੇ ਪਰਮਾਤਮਾ ਦੀ ਮਿਹਰ ਹੋਈ ਹੈ, ਤੂੰ ਪਰਮਾਤਮਾ ਦੇ ਨਾਮ ਰੂਪੀ ਸੋਹਣੀ ਵਸਤੂ ਨੂੰ ਪ੍ਰਾਪਤ ਕਰ ਲਿਆ ਨਾ, ਤਾਂ ਇਹਨੂੰ ਆਪਣੇ ਹਿਰਦੇ ਦੀ ਪੰਡ ਅੰਦਰ ਸੰਭਾਲ ਕੇ ਰੱਖ। ਇਹ ਜਿਹੜੀ ਪੰਡ ਹੈ ਤੂੰ ਲੋਕਾਂ ਅੱਗੇ ਨਾ ਖੋਲ੍ਹ, ਕਿਉਂਕਿ ਦੁਨੀਆ ਦੇ ਲੋਕ ਇਸ ਗੱਲ ਦੇ ਪਾਰਖੂ ਨਹੀਂ ਹਨ, ਇਹਦਾ ਮੁੱਲ ਨਹੀਂ ਪਾ ਸਕਦੇ, ਇਹਦੇ ਗਾਹਕ ਨਹੀਂ ਹਨ।
ਇਹਦਾ ਗਾਹਕ ਤੇ ਕੋਈ ਪਰਮਾਤਮਾ ਨਾਲ ਜੁੜਿਆ ਹੋਇਆ ਮਨੁੱਖ ਹੀ ਹੋ ਸਕਦਾ ਹੈ। ਸਤਿਗੁਰ ਕਹਿੰਦੇ ਨੇ, ਦੁਨੀਆ ਜਿਨ੍ਹਾਂ ਅੱਗੇ ਤੂੰ ਇਹ ਗੱਠ ਖੋਲ੍ਹਦਾ ਹੈ, ਇਹ ਪੰਡ ਖੋਲ੍ਹਦਾ ਹੈ, ਲੋਕ ਥੋੜ੍ਹਾ ਇਸ ਵਸਤੂ ਦੇ ਸਤਿਗੁਰ ਕਹਿੰਦੇ ਨੇ ਗਾਹਕ ਨੇ। ਇਹਨਾਂ ਨੂੰ ਕੀ ਪਤਾ ਨਾਮ ਦੀ ਕੀ ਕੀਮਤ ਹੁੰਦੀ ਹੈ। ਇਸ ਲਈ ਜੇ ਤੈਨੂੰ ਪ੍ਰਾਪਤ ਹੋਈ ਹੈ ਤੇ ਤੂੰ ਇਸ ਵਸਤੂ ਨੂੰ ਆਪਦੇ ਹਿਰਦੇ ਅੰਦਰ ਸੰਭਾਲ ਕੇ ਰੱਖ ਤੇ ਇਸ ਵਸਤੂ ਨੂੰ ਆਪਦੇ ਜੀਵਨ ਦਾ ਆਧਾਰ ਬਣਾ ਕੇ ਪਰਮਾਤਮਾ ਨਾਲ ਸਤਿਗੁਰ ਕਹਿੰਦੇ ਨੇ ਜੁੜਿਆ ਰਹਿ।